ਕੋਈ ਜਿਸ ਤਰ੍ਹਾਂ ਪਰਿਵਾਰ ਆਇਆ ਵਾ, ਇਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਪੁਲਿਸ ਅਫਸਰਾਂ ਨੇ ਜਿਹੜਾ ਇਹਨਾਂ ਤੇ ਨਜਾਇਜ਼ ਪਰਚਾ ਦਰਜ ਕਰ ਦਿੱਤਾ ਵਾ। ਇਹਨਾਂ ਦੇ ਹੀ ਪਰਿਵਾਰ ਦੇ ਵਿਅਕਤੀ ਨੂੰ ਦੂਸਰੇ ਵਿਅਕਤੀਆਂ ਨੇ ਜਿਹੜੀ ਸੱਟ ਲਾਈ ਸੀ, ਉਹਦਾ ਇਲਾਜ ਕਰਵਾਉਣ ਵਾਸਤੇ ਸਿਵਲ ਹਸਪੀਟਲ ਗਏ ਆ। ਉਸੇ ਟਾਈਮ ਦੇ ਅਕੋਰਡਿੰਗ ਦੂਸਰੀ ਪਾਰਟੀ ਕਹਿੰਦੇ ਕਿ ਝੂਠੀ ਸੱਟ ਲਵਾ ਕੇ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕਰਵਾ ਦਿੱਤਾ ਗਿਆ ਆ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਕਿ ਜਿਹੜਾ ਸਹੀ ਤਰੀਕੇ ਨਾਲ ਜਾਂਚ ਕਰਕੇ ਅਗਰ ਇਹਨਾਂ ਦੇ ਝੂਠਾ ਪਰਚਾ ਦਰਜ ਕੀਤਾ ਗਿਆ, ਉਸ ਨੂੰ ਖਾਰਜ ਕੀਤਾ ਜਾਵੇ।
ਜੀ ਭਾਈ, ਮੇਰਾ ਨਾਮ ਕਰਨ ਕੁਮਾਰ ਹੈ, ਮੈਂ ਚਮਰਾਂਗ ਰੋਡ 'ਤੇ ਰਹਿਣ ਵਾਲਾ। ਮੈਂ ਭਾਜੀ 23 ਤਰੀਕ 'ਤੇ ਆਪਣੇ ਕੰਮ 'ਤੇ ਹਾਂ, ਮੈਨੂੰ ਨਾ ASI Amarjit ਨੇ ਮੈਨੂੰ ਫੋਨ ਕੀਤਾ। ਮੈਂ ਇਹਨਾਂ ਦੇ ਖਿਲਾਫ ਰਿਟ ਪਾਈ, ਕੱਟੂ, ਵਿਸ਼ਾਲ ਧੂਤੀ, ਵਾਸੂ, ਪ੍ਰੀਤ ਤੇ ਕਾਫੀ ਘੱਟੋ ਘੱਟ 20-25 ਜਾਣੇ ਆ, ਮੈਂ ਇਹਨਾਂ ਦੇ ਖਿਲਾਫ ਰਿਟ ਪਾਈ ਸੀ। ਤੇ ਇਹ ਨਾ ਮੈਨੂੰ ASI ਕਹਿੰਦੇ ਸੀ ਵੀ ਇਹਨਾਂ ਦੇ ਬਿਆਨ ਦੇ ਕੇ ਜਾ, ਤੇ ਮੈਂ ਗਿਆ ਉੱਥੇ, ਤੇ ਉੱਥੇ ਮੈਂ ਤੇ ਮੇਰੀ ਦਾਦੀ ਗਏ। ਉੱਥੇ ਸਾਨੂੰ ਫੋਨ ਆ ਜਾਂਦਾ ਮੇਰੇ ਘਰਦਿਆਂ ਦਾ ਵੀ ਤੁਹਾਡੇ ਚਾਚੇ ਦੇ ਨਾ ਸੱਟਾਂ ਸੁੱਟਾਂ ਲਾ ਗਏ ਆ, ਉਂਗਲਾਂ ਉਂਗਲਾਂ ਤੋੜ ਗਏ ਆ। ਤੇ ਆਪਾਂ ASI ਸਾਡੇ ਲਾਗੇ ਆਪਣੇ ਚਾਚੇ ਨੂੰ ਨਾਲ ਲੈ ਗਏ, ਫਿਰ ਆਪਾਂ ਘਰ ਗਏ ਹਾਂ ਤੇ ASI ਸਾਹਿਬ ਸਾਡੇ ਨਾਲ ਹੀ ਸੀ ਤੇ ਉਹਨਾਂ ਦੇ ਸਾਹਮਣੇ ਹੀ ਬਾਅਦ 'ਚ ਉਹ ਚਲੇ ਗਏ। ਆਪਾਂ ਉਹਨਾਂ ਨੂੰ ਕਿਹਾ ਵੀ ਸਰ ਤੁਸੀਂ ਜਾਓ ਨਾ, ਵੀ ਇਹਨਾਂ ਨੇ ਸਾਡੇ ਘਰ ਪੈਣਾ ਜੇ। ਉਹ ਗਏ ਹੀ ਆਏ ਤਾਂ ਫਿਰ ਮੇਰੇ ਭੂਆ ਦੇ ਮੁੰਡੇ ਨੂੰ ਨਾ ਉਹਦੇ ਸਹੁਰੇ ਇੱਥੇ ਉਹਦੇ ਇਹਨਾਂ ਨੇ ਦਾਤਰ ਦੂਤਰ ਮਾਰੇ, ਦੰਦ ਦੁੰਦ ਤੋੜਤੇ ਸਾਰਿਆਂ ਨੇ ਰਲ ਮਿਲ ਕੇ। ਇਹ ਘੱਟੋ ਘੱਟ 40-50 ਜਾਣੇ ਸੀ, ਨਾਲ ਗੋਲੀਆਂ ਗਾਲੀਆਂ ਚਲਾ ਗਏ। ਤੇ ਸਰ ਬਾਅਦ 'ਚੋਂ ਆਪਾਂ ਥਾਣੇ ਗਏ, ਡਾਟ ਕਟਾਇਆ, ਨਾਲ ਪੁਲਿਸ ਵਾਲੇ ਗਏ, ਆਪਾਂ ਸਿਵਲ ਹਸਪੀਟਲ ਹਾਂ ਤੇ ਉੱਥੇ ਵੀ ਬਾਅਦ 'ਚੋਂ ਆਪਾਂ ਗਏ ਗੁਰੂ ਨਾਨਕ ਹਸਪੀਟਲ, ਉੱਥੇ ਵੀ ਆਪਾਂ ਕੈਮਰਾ ਥੱਲੇ, ਗੁਰੂ ਨਾਨਕ ਸਿਵਲ ਹਸਪਤਾਲ ਵੀ ਕੈਮਰਾ ਥੱਲੇ। ਇਹਨਾਂ ਨੇ ਪਿੱਛੋਂ ਸਰ ਕ੍ਰੋਸ ਪਰਚਾ ਕਰਨ ਵਾਸਤੇ ਆਪਣੀ ਸੱਟ ਲਵਾ ਲਈ ਝੂਠੀ, ਜੋ ਆਪਣੇ ਕਹਿੰਦੇ ਗੋਲੀ ਮਰਵਾ ਕੇ ਆ ਗਏ। ਸਰ ਵੀ ਇੱਕ ਗੱਲ ਸੋਚੀ ਜਾਵੇ, ਮੈਂ ਤਾਂ ਆਪਣੇ ਕੈਮਰਾ ਥੱਲੇ ਹਾਂ ਪਹਿਲਾਂ ਹੀ, ਪੁਲਿਸ ਵਾਲੇ ਮੇਰੇ ਨਾਲ, ਤੇ ਸਾਡੇ 'ਤੇ ਪਰਚਾ ਕੱਟਤਾ ਇਹਨਾਂ ਦੇ ਕਹਿਣ 'ਤੇ। ਆਹ ਵੇਖੋ ਇਹਨਾਂ ਦੀਆਂ ਫੋਟੋਆਂ, ਇਹਨਾਂ ਕੋਲ ਹਥਿਆਰ ਇਹਨਾਂ ਕੋਲ, ਤੇ ਮੈਂ ਇਹਨਾਂ ਕੋਲ ਕਿੱਥੇ ਗੋਲੀ ਮਾਰ ਦੇਣੀ। ਆ ਵੇਖੋ ਜੀ, ਮੈਂ ਇਹ ਚੀਜ਼ ਕਰਦਾ, ਮੇਰੇ ਕੋਲ SHO ਸਾਹਿਬ ਨੂੰ ਮੈਂ ਫੋਨ ਵੀ ਕੀਤਾ ਉਸ ਸਾਰਾ ਤੇ ਗੁਰੂ ਨਾਨਕ ਹਸਪੀਟਲ ਵੀ ਸਰ ਵੀ ਸਾਨੂੰ ਨਾ ਮੁਹੱਲੇ 'ਚ ਪਤਾ ਲੱਗਾ ਆ ਵੀ ਮੇਰੇ ਤੁਹਾਡੇ 'ਤੇ ਝੂਠਾ ਮੁਕੱਦਮਾ ਕਰਦੇ ਪਏ, ਪਰਚਾ ਕ੍ਰੋਸ ਕਰਨਾ ਕਿਤੇ। ਸਰ ਕਹਿੰਦੇ, SHO ਸਾਹਿਬ ਕਹਿੰਦੇ ਵੀ ਤੁਹਾਡੇ 'ਤੇ ਕੋਈ ਪਰਚਾ ਨਹੀਂ ਹੁੰਦਾ, ਮੈਂ ਹੈਗਾ ਨਾ, ਮੈਂ ਬਿਨਾਂ ਇਨਕੁਆਇਰੀ ਤੋਂ ਨਹੀਂ ਕਰਦਾ। ਤੇ ਮੈਂ ਕਿਹਾ ਸਰ ਤਾਂ ਅਸੀਂ ਬੱਚਿਆਂ ਵਾਲੇ ਹੈਗੇ ਹਾਂ, ਸਾਡਾ ਨਜਾਇਜ਼ ਨਾਂ ਨਾ ਲਾਇਓ, ਬਿਨਾਂ ਇਨਕੁਆਇਰੀ ਤੋਂ ਨਾ ਕੁਛ ਕਰਿਓ। ਤੇ ਇਹਨਾਂ ਰਿਕਾਰਡਿੰਗ ਵੀ ਆ ਮੇਰੇ ਕੋਲ, ਤੇ ਇਹਨਾਂ ਨੇ ਤਾਂ ਵੀ ਪਰਚਾ ਦਰਜ ਕਰਤਾ। ਹੁਣ ਪਤਾ ਨਹੀਂ ਕੀ ਮੇਜਰਨਾਮੇ ਕਦੀ ਲਿਖਾਉਂਦੇ ਪਏ ਜੇ, ਕਦੀ ਕੁਛ ਕਰਦੇ ਪਏ ਜੇ, ਕਦੀ ਕੁਛ ਕਰਦੇ। ਜੂਨਾ ਪ੍ਰਧਾਨ ਹੈਗਾ, ਸਾਰਾ ਕੁਛ ਇਹ ਕਰਵਾਉਂਦੇ ਆ। ਧੂਤੀ ਦਾ ਇਹ ਸਹੁਰਾ ਹੈਗਾ ਆ, ਤੇਰੀ ਪੋਤਰੀ ਨਾਲ ਇਹਦਾ ਵਿਆਹੀ ਆ। ਇਹ ਸਾਰੇ ਨਸ਼ਾ ਇਹਨਾਂ ਦਾ ਮੁਹੱਲੇ 'ਚ ਵਿਕਦਾ ਜੇ ਫੁੱਲ ਕਿੱਲੋਆਂ ਦੇ ਹਿਸਾਬ ਨਾਲ। ਇਹਨਾਂ ਕੋਲ ਹਥਿਆਰ ਜੇ, ਇਹਨਾਂ ਕੋਲ ਸਾਰਾ ਕੁਛ ਹੈਗਾ ਇੱਥੇ ਮੁਹੱਲੇ 'ਚ, ਸਾਰੇ ਦੁਨੀਆ ਨੂੰ ਪਤਾ। ਤੇ ਸਰ ਸਾਡੇ ਖਿਲਾਫ ਕਰਤਾ ਸਾਰਾ ਮੁਹੱਲਾ ਵੀ ਇਹਨਾਂ ਨੇ, ਨਾਲ ਸਾਈਨ ਕਰਾਉਂਦੇ ਝੂਠੀਆਂ ਗਵਾਹੀਆਂ ਤੇ ਝੂਠੇ ਪਾਣੀ ਕੀ ਕੀ ਕਰੀ ਕੁਛ ਕਰਦੇ ਵੇ, ਕਦੀ ਕੁਛ। ਤੇ ਸਰ ਸਾਨੂੰ ਇਨਸਾਫ ਚਾਹੀਦਾ, ਮੇਰੇ ਛੋਟੇ ਛੋਟੇ ਬੱਚੇ ਆ, ਅਸੀਂ ਘਰੋਂ ਬੇਘਰ ਹੋਏ ਪਏ ਆ, ਧੱਕੇ ਖਾਂਦੇ ਆ। ਸਾਨੂੰ ਸਰ ਇਨਸਾਫ ਨਾ ਮਿਲਿਆ ਤਾਂ ਆਪਾਂ ਆਤਮ ਹੱਤਿਆ ਕਰਕੇ ਬਹਿ ਜਾਣਾ ਆਪਣੇ ਆਪ ਤੇ। ਨਾ ਨਾ ਇਹਨਾਂ ਦਾ ਲੱਗੇਗਾ, ਨਾਲ ਬੀ ਡਿਵੀਜ਼ਨ ਵਾਲਿਆਂ ਦਾ ਲੱਗੇਗਾ ਵੀ ਇਹਨਾਂ ਨੇ ਨਜਾਇਜ਼ ਪਰਚਾ ਕੀਤਾ। ਸਰ ਸਾਡੀ ਇਨਕੁਆਇਰੀ ਕਰਕੇ ਸਾਡਾ ਪਰਚੇ ਤੋਂ ਨਾਂ ਕੱਢਿਆ ਜਾਵੇ, ਕਿਉਂਕਿ ਸਰ ਆਪਾਂ ਕੁਛ ਨਹੀਂ ਕੀਤਾ। ਇਹ ਆਪਾਂ ਸਾਡੇ ਕੋਲ ਸਬੂਤ, ਤੁਹਾਡੀ ਲੋਕੇਸ਼ਨ ਉਹਦੇ ਕੀਤੀ ਜਾਵੇ ਚੈੱਕ, ਘਰ ਤੋਂ ਲੈ ਕੇ ਗੁਰੂ ਨਾਨਕ ਹਸਪਤਾਲ ਤੱਕ ਵੀ ਸਾਰੇ ਤੱਕ ਕੈਮਰੇ ਵੀ ਉੱਥੇ ਲੱਗੇ ਆ, ਕੈਮਰੇ ਚੈੱਕ ਕੀਤੇ ਜਾਣ। ਸਰ ਇਹੀ ਸਾਡੀ ਰਿਕੁਐਸਟ ਹੈਗੀ ਜੇ, ਸਾਨੂੰ ਇਨਸਾਫ ਚਾਹੀਦਾ।
ਰਾਜ ਕੁਮਾਰੀ ਹੈ।
ਕੀ ਗੱਲ ਹੋਈ ਸਾਰੀ?
ਮੈਂ ਥਾਣੇ ਦੇ ਵਿੱਚ ਗਈ ਹਾਂ, ਮੈਨੂੰ ਅਮਰਜੀਤ ਨੇ ਫੋਨ ਕੀਤਾ ਵੀ ਮਾਤਾ ਜੀ, ਕਰਨ ਨੂੰ ਲੈ ਕੇ ਆਓ। ਮੈਂ ਕਿਹਾ, ਕੀ ਗੱਲ ਹੈ ਪੁੱਤ? ਕਹਿੰਦਾ ਵੀ ਗੱਲ ਮਾਤਾ ਜੀ ਇਸ ਤਰ੍ਹਾਂ ਵਾ, ਜਿਹੜੀ ਕਰਨ ਨੇ ਰਿਟ ਪਾਈ ਹੈ ਨਾ, ਉਹਦੇ ਮਤਲਬ ਬਿਆਨ ਲਿਖਾਉਣੇ ਆ, ਇਹਨੂੰ ਆਪਣੀ ਪੁਲਿਸ ਵਾਸਤੇ ਚਾਹੀਦੀ, ਇਹਨੂੰ ਖਤਰਾ ਇਹਦੀ ਜਾਨ ਨੂੰ ਅਤੇ ਇਹਨੂੰ ਕੁਛ ਚਾਹੀਦਾ ਵਾ ਜਿਹੜਾ ਪੁਲਿਸ ਦੇ ਮਿਲਦੀ ਹੈ ਸਿਕਿਉਰਟੀ।
ਸਿਕਿਉਰਿਟੀ।
ਮੈਂ ਕਿਹਾ ਬੇਟਾ, ਅਸੀਂ ਗਰੀਬ ਬੰਦੇ ਹਾਂ, ਅਸੀਂ ਸਿਕਿਉਰਟੀਆਂ ਕੀ ਕਰਨੀਆਂ ਵਾ।
ਕਿਉਂ ਚਾਹੀਦਾ? ਕੋਈ ਪੁਰਾਣੀ ਰੰਜਿਸ਼, ਕੋਈ ਝਗੜਾ ਝੁਗੜਾ ਚੱਲਦਾ?
ਹਾਂਜੀ, ਪੁਰਾਣੀ ਰੰਜਿਸ਼ ਪਹਿਲੋਂ ਵੀ ਮੇਰੇ ਘਰ ਪਏ ਜੋ, ਮੇਰੇ ਪੋਤਰੇ ਨੂੰ ਵਿਸ਼ਾਲ ਨੂੰ ਗੋਲੀ ਮਾਰੀ ਇਹਨਾਂ ਨੇ, ਉਹਨੂੰ ਗੋਲੀ ਮਾਰੀ। ਅਸੀਂ SHO ਨੂੰ 2 ਦਿਨ ਪਹਿਲੋਂ ਮੈਂ ਸਾਰੀ ਇਹਨਾਂ ਦੀ ਹਕੀਕਤ ਦੱਸੀ ਆ। ਮੈਂ ਕਿਹਾ ਐਸ ਸਾਹਿਬ, ਇਹ ਨਸ਼ਾ ਵੇਚਦੇ ਆ ਅਤੇ ਅਸੀਂ ਪੁਲਿਸ ਦੀ ਮਦਦ ਕਰਦੇ ਹਾਂ। ਅਸੀਂ ਇਹਨਾਂ ਦੇ ਖਿਲਾਫ, ਅਸੀਂ ਇਹਨਾਂ ਦੇ ਦੁਸ਼ਮਣ ਨਹੀਂ, ਅਸੀਂ ਚਿੱਟੇ ਦੇ ਦੁਸ਼ਮਣ ਵਾਂ। ਚਿੱਟਾ ਇਹਨਾਂ ਦਾ ਸਾਰੇ ਪੰਜਾਬ 'ਚ ਵਿਕਣ ਡਿਆ ਜੋ, ਇਹਨਾਂ ਦਾ ਕਿੱਲੋਆਂ ਨਾਲ ਵਿਕਣ ਡਿਆ, ਬਾਰਡਰਾਂ ਤੋਂ ਲੈ ਕੇ ਆਉਂਦੇ ਜੋ। ਫਿਰ ਐਸ ਜਿਹੜਾ ਜੂਨਾ ਵਾ, ਜੂਨਾ ਪ੍ਰਧਾਨ ਵਾ, ਉਹ ਜਦੋਂ ਇਹਦਾ ਜਵਾਈ ਫੜਿਆ ਜਾਂਦਾ ਨਾ ਅਤੇ ਇਹ 2-2 3-3 ਲੱਖ ਰੁਪਈਆ ਲੈ ਕੇ ਜਾਂਦਾ। ਇਹਨੂੰ ਬੰਦੇ ਪੈ ਗਏ, ਜੂਨਾ ਦਾ ਜਵਾਈ ਬੰਦੇ ਲੈ ਕੇ ਪੈ ਗਿਆ, ਇਹਨੂੰ ਘੇਰ ਲਿਆ ਕੰਮ ਤੋਂ ਆਉਂਦੇ ਨੂੰ। ਅਤੇ ਮੈਂ ਤਾਂ ਵੀ ਦਰਖਾਸਤ ਇੱਕ ਦਿੱਤੀ ਜੋ, ਅਤੇ ਉਸ ਦਰਖਾਸਤ 'ਤੇ ਕੋਈ ਕਾਰਵਾਈ ਨਹੀਂ ਹੋਈ। ਮੈਂ ਜੂਨੇ ਨੂੰ ਫੋਨ ਕੀਤਾ, ਮੈਂ ਕਿਹਾ, ਭਾ ਜੂਨੇ, ਵੇਖ ਲੈ ਤੇਰੇ ਜਵਾਈ ਨੇ ਕੀ ਕੀਤਾ ਈ। ਕਹਿੰਦਾ ਮੇਰਾ ਨਹੀਂ ਜਵਾਈ। ਅਤੇ ਮੈਂ ਕਿਹਾ ਉਦੋਂ ਤੇਰਾ ਜਵਾਈ ਹੈ ਜਦੋਂ 3-3 4-4 ਲੱਖ ਲੈ ਕੇ ਜਾਂਦਾ, ਜਦੋਂ ਕਤਲਾਂ ਦੇ ਕੇਸਾਂ ਦੇ ਵਿੱਚ ਜਾਂਦਾ। ਇਹਨਾਂ ਦੇ ਮੁਕੱਦਮੇ ਚੈੱਕ ਕੀਤੇ ਜਾਣ। ਇਹ ਮੇਰਾ ਮੇਜਰ ਨਾਵਾਂ ਦੇਣ ਡੇ ਆ ਵੀ ਮੈਂ ਨਜਾਇਜ਼ ਨਾਂ ਲਏ ਆ। ਪੁੱਛੋ ਵੀ ਇਹਨਾਂ ਦੀ ਪ੍ਰਾਪਰਟੀ ਵੇਖੋ, ਇਹਨਾਂ ਦੇ ਮੁਕੱਦਮੇ ਵੇਖੋ, ਸਾਡਾ ਵੀ ਘਰ ਵੇਖੋ ਅਤੇ ਇਹਨਾਂ ਦਾ ਵੀ ਘਰ ਵੇਖੋ। ਮੈਂ ਜੋ ਹੈਗਾ, ਮੈਂ ਵਿਧਵਾ ਜਨਾਨੀ ਜੋ, ਅਤੇ ਮੈਂ ਆਪਣੇ ਪੋਤਰਿਆਂ ਦੇ ਸਿਰ 'ਤੇ ਕੱਟਣ ਡਈ ਉਮਰ।
ਮੰਗ ਕੀ ਕਰਦੇ ਜੀ?
ਮੰਗ ਅਸੀਂ ਕਰਦੇ ਹਾਂ, ਥੋੜ੍ਹੇ ਦਿਨ ਪਹਿਲੋਂ ਨਾ ਮੈਨੂੰ, ਮੈਂ ਤੁਹਾਨੂੰ ਦੱਸਣ ਲੱਗੀ, ਥੋੜ੍ਹੇ ਦਿਨ ਪਹਿਲੋਂ ਕੱਟੂ ਨੇ ਮੈਨੂੰ ਘੇਰਿਆ ਰਸਤੇ 'ਚ, ਕਾਰ ਚੜਾਉਣ ਲੱਗਾ ਮੇਰੇ ਉੱਤੇ। ਉਹ 'ਚ ਹੈਗਾ ਸੀ ਅਭੀ ਸੇਠੀ ਅਤੇ ਮੁੰਡਾ ਦਾ ਵਾਸੂ ਅਤੇ ਚਾਰ ਜਣੇ ਅਤੇ ਕੱਟੂ। ਅਤੇ ਮੈਂ ਦੌੜ ਕੇ ਪਰੇ ਨੂੰ ਨੁੱਕਰ 'ਚ ਵੜ ਗਈ ਹਾਂ। ਫੇਰ ਭੌਂ ਕੇ ਆਇਆ, ਕਹਿੰਦਾ ਮਾਤਾ ਦਰਖਾਸਤ ਨਾ ਸਾਡੇ 'ਤੇ ਦੇਣੀ। ਮੈਂ ਕਿਹਾ ਪੁੱਤ, ਇਹਦਾ ਮਤਲਬ ਤੂੰ ਫੇਰ ਭੌਂ ਕੇ ਆਇਆ ਵਾ, ਇਹਦਾ ਮਤਲਬ ਤੂੰ ਮੈਨੂੰ ਮਾਰਨ ਹੀ ਆਇਆ ਵਾ। ਅਤੇ ਇਹਨਾਂ ਨੇ ਸਾਨੂੰ ਬਹੁਤ ਤੰਗ ਪਰੇਸ਼ਾਨ ਕੀਤਾ, ਮੇਰੇ ਪੋਤਰਿਆਂ ਨੂੰ, ਮੈਨੂੰ, ਮੇਰੇ ਕਦੀ ਮੇਰਾ ਦੋਹਤਰੇ ਨੂੰ ਮਾਰਦੇ ਜੋ।
ਪੁਲਿਸ ਖਰੀਦੀ
ਪਹਿਲੋਂ ਸਭ ਤੋਂ ਮੇਰੇ ਦੋਹਤਰੇ ਨੂੰ ਮਾਰਿਆ ਵਾ, ਮੇਰੇ ਮੁੰਡੇ ਨੂੰ, ਤਿੰਨਾਂ ਤਿੰਨ ਮੇਰੇ ਮੁੰਡੇ ਆ ਤੇ ਜਿਨ੍ਹਾਂ ਚੋਂ ਦੋ, ਇੱਕ ਰਹਿ ਗਿਆ ਵਾ, ਉਹਨੂੰ ਮਾਰਿਆ, ਉਹਦੀਆਂ ਉਂਗਲੀਆਂ ਤੇ ਦਾਤਰ ਮਾਰੇ ਆ, ਸਭ ਕੁਝ ਕੀਤਾ। ਸਾਡੀ ਕਿਸੇ ਨੇ ਦਰਖਾਸਤ ਨਹੀਂ ਲਿੱਤੀ, ਸਾਡਾ ਕੋਈ ਮੈਡੀਕਲ ਨਹੀਂ, ਸਾਡਾ ਕੁਛ ਨਹੀਂ ਕੀਤਾ ਇਹਨਾਂ ਨੇ। ਅਸੀਂ SHO ਸਾਹਿਬ ਦੇ ਵੀ ਮੇਰੇ ਕੋਲ ਸਬੂਤ ਵਾ। SHO ਸਾਹਿਬ ਨੂੰ ਮੈਂ ਕਹਿਣ ਡਈ ਆ, ਸਰ ਇਹ ਸਾਡੇ ਤਾਂ ਝੂਠੇ ਮੁਕੱਦਮੇ ਇਸ ਤਰ੍ਹਾਂ ਕਰਨ ਡੇ ਜੋ, ਤੇ ਕਹਿੰਦੇ ਕੋਈ ਗੱਲ ਨਹੀਂ ਪ੍ਰਧਾਨ ਜੀ, ਤੁਸੀਂ ਮੈਨੂੰ MR ਲਿਆ ਕੇ ਦਿਓ ਤੇ ਮੈਂ ਇਹਨਾਂ ਦੇ ਪਰਚੇ ਕਰਾਂ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਵਾਂ। ਫਿਰ ਇਹ ਹੁਣ ਇਹਨਾਂ ਨੇ ਰੌਲਾ ਪਾਇਆ ਵਾ ਵੀ 2 ਲੱਖ ਰੁਪਈਆ ਦੇ ਕੇ SHO ਨੂੰ ਅਸੀਂ ਖਰੀਦਿਆ ਵਾ, 2 ਲੱਖ ਰੁਪਈਆ ਦੇ ਕੇ। ਤੇ ਮੈਂ ਤੇ SHO ਨੂੰ ਪਹਿਲੋਂ ਦੱਸ ਦਿੱਤਾ ਵਾ, ਸਾਰੇ 2-2, 3-3 ਲੱਖ ਲੈਂਦੇ ਜੋ, ਦੇ ਕੇ ਭੇਜਦੇ ਜੋ ਥਾਣਿਆਂ 'ਚ, ਮਹੀਨੇ ਉਹਨਾਂ ਦੇ ਲੱਗੇ ਜੋ। ਸਾਰਾ ਬੀ ਡਿਵੀਜ਼ਨ ਵਿਕਿਆ ਹੋਇਆ ਜੋ। ਬੀ ਡਿਵੀਜ਼ਨ ਦੇ ਵਿੱਚ ਇੰਨਾ ਕੁਛ ਹੋਣ ਡਿਆ ਨਾ, ਇਹ ਆਪ ਖੁਦ ਕਰਾਉਣ ਡੇ ਜੋ, ਇਹ ਆਪ ਖੁਦ ਕਰਾਉਣ ਡੇ, ਨਸ਼ਾ ਵਿਕਾਉਣ ਡੇ। ਇੱਥੇ ਸਾਰੇ ਹੈਗੇ ਹੀ SHO Shiv ਦਰਸ਼ਨ, ਉਹਨਾਂ ਦੇ ਬਾਰੇ ਵੀ SHO ਨੂੰ ਦੱਸ ਕੇ ਆਈ ਰਣਜੀਤ ਸਿੰਘ ਨੂੰ। ਮੈਂ ਕਿਹਾ ਇੱਥੇ ਸਰ ਸੀ, ਉਹਨਾਂ ਨੇ ਬਹੁਤ ਵਧੀਆ ਕੀਤਾ ਇਹ।